ਬੱਚਿਆਂ ਦੀ ਪੜ੍ਹਾਈ ਅਗਰ ਜੇ ਮੰਤਰੀਆਂ ਦੇ ਗਲ ਦੀ ਹੱਡੀ ਬਣ ਜਾਵੇ ਤਾਂ ਮੁਸੀਬਤ ਬਹੁਤ ਵੱਡੀ ਬਣ ਜਾਂਦੀ ਹੈ। ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਅੱਠਵੀਂ ਤੱਕ ਪ੍ਰਾਈਵੇਟ ਸਕੂਲ ਐਡਮਿਸ਼ਨ ਕਿਉਂ ਨਹੀਂ ਦੇ ਰਹੇ? ਪੰਜਾਬ ਸਰਕਾਰ ਦੀ ਕੀ ਨਲਾਇਕੀ ਹੈ ਕਿ ਧੱਜੀਆਂ ਬਾਦਲ ਸਾਹਿਬ ਨੇ ਉਡਾਈਆਂ ਜਾਂ ਫਿਰ ਇਹ ਕੈਪਟਨ ਸਾਹਿਬ ਨੇ ਉਡਾਈਆਂ?
ਤੇ ਹਾਲ ਤੱਕ ਆਮ ਆਦਮੀ ਪਾਰਟੀ ਨੇ ਵੀ ਇਸ ਪਰ ਕੋਈ ਧਿਆਨ ਨਹੀਂ ਦਿੱਤਾ, ਅੱਜ ਤੱਕ ਸੋਧ ਨਹੀਂ ਕਰ ਪਾਈ। ਇਹਨੂੰ ਵੀ ਦੋ ਸਾਲ ਲਗਭਗ ਹੋਣ ਵਾਲੇ ਆ। ਹੋਰ ਕਿਸੇ ਪੋਲੀਟੀਕਲ ਲੀਡਰ ਨੇ ਆਵਾਜ਼ ਨਹੀਂ ਚੱਕੀ, ਓਨਲੀ ਸੁਖਪਾਲ ਖਹਿਰਾ ਜਦੋਂ ਲੀਡਰ ਆਫ the opposition ਸੀ, ਉਹਨੇ ਆਵਾਜ਼ ਇਹ ਚੁੱਕੀ ਸੀ।
ਪ੍ਰਾਈਵੇਟ ਸਕੂਲ ਵਾਲੇ ਤਾਂ ਪੁੱਠਾ ਮੋੜ ਦੇਣਗੇ ਕਿ ਤੁਹਾਡੇ ਸਰਕਾਰ ਹੀ ਨਹੀਂ ਇਸ ਤਰੀਕੇ ਨਾਲ ਕਰ ਰਹੀ, ਵੀ ਤੁਸੀਂ ਜਾਓ, ਜੇ ਸਰਕਾਰ ਕਰੇਗੀ ਅਸੀਂ ਕਰ ਦਾਂਗੇ।
ਵੈਸੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਹਾਲ ਬਹੁਤਿਆਂ ਨੂੰ ਪਤਾ ਹੀ ਨਹੀਂ, ਉਹ ਤਾਂ ਵਿਚਾਰੇ ਬਹੁਤ ਲੇਬਰ ਕਲਾਸ ਦੇ, ਜਿਨ੍ਹਾਂ ਨੂੰ ਪਤਾ ਨਹੀਂ ਹੈ ਵੀ ਸਾਡਾ ਅਧਿਕਾਰ ਹੈ ਇਹ। ਜਦ ਸਰਕਾਰ ਇਹ ਡਿੱਕਾ ਉਡਾਉਣਾ ਚਾਹੁੰਦੀ ਹੈ, ਉਹੀ ਨਹੀਂ ਚਾਹੁੰਦੇ ਵੀ ਗਰੀਬ ਬੱਚੇ ਵਧੀਆ ਮਿਆਰੀ ਸਿੱਖਿਆ ਲੈ ਕੇ, ਕੁਆਲਿਟੀ ਐਜੂਕੇਸ਼ਨ ਲੈ ਕੇ ਆਈ ਏ ਐਸ ਅਫਸਰ, ਡਾਕਟਰ, ਇੰਜੀਨੀਅਰ, ਜੱਜ ਬਣ ਸਕਣ, ਉਹ ਚਾਹੁੰਦੇ ਨਹੀਂ ਹੈਗੇ। ਉਹ ਇਹੀ ਚਾਹੁੰਦੇ ਵੀ ਇਹ ਦਿਹਾੜੀਦਾਰ ਰਹਿਣ ਵਿਚਾਰੇ, ਉਹਦੇ ਤਾਂ ਪਰ ਕਤਰ ਤੇ।
ਇਸ ਦੇ ਵਿੱਚ ਇਹ ਵੀ ਹੈ, ਅਰਵਿੰਦ ਕੇਜਰੀਵਾਲ ਤਾਂ ਆਪ ਕਹਿੰਦੇ ਨੇ ਦਿੱਲੀ ਦੇ ਵਿੱਚ ਕਿ ਐਜੂਕੇਸ਼ਨ ਦੇਂਗੇ, ਦਿੱਲੀ ਵਾਲੀ ਜੋ ਯਹਾਂ ਪੇ ਹੋ ਰਹੀ ਹੈ ਜੇ ਐਜੂਕੇਸ਼ਨ ਦੇਂਗੇ। ਫਿਰ ਉਹ ਐਜੂਕੇਸ਼ਨ ਦੇ ਤਾਂ ਰਹੇ, ਕਹਿੰਦੇ ਸਰਕਾਰੀ ਸਕੂਲ ਹੀ ਐਵੇਂ ਦੇ ਬਣਾ ਰਹੇ ਆ, ਕਹਿੰਦੇ ਅਸੀਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਇੱਥੇ ਪੜ੍ਹਨ। ਜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੱਡੇ ਘਰਾਂ ਦੇ ਬੱਚੇ ਪੜ੍ਹਦੇ ਹੋਣਗੇ, ਚੰਡੀਗੜ੍ਹ ਦੀ ਗੱਲ ਕਰ ਲਈਏ, ਮੋਹਾਲੀ ਦੀ ਗੱਲ ਕਰ ਲਈਏ, ਵੱਡੇ ਵੱਡੇ ਸਕੂਲ ਨੇ, ਤਾਂ ਉਹਨਾਂ ਦੇ ਵਿੱਚ ਗਰੀਬ ਬੱਚਾ ਕਿਵੇਂ ਪੜ੍ਹ ਲਏਗਾ? ਅਗਲਾ ਅਮੀਰ ਸੋਚੇਗਾ ਕਿ ਮੇਰੇ ਬੱਚੇ ਦੇ ਬਰਾਬਰ ਕਿਵੇਂ ਗਰੀਬ ਦਾ ਬੱਚਾ ਬਹਿ ਜਾਏਗਾ।
ਇਹ ਸਰਕਾਰੀ ਸਕੂਲ ਦੇ ਵਿੱਚ ਬੱਚਾ ਜਾਵੇ, ਜੇ ਸਰਕਾਰੀ ਸਕੂਲ ਦੇ ਵਿੱਚ ਉਹਨੂੰ ਐਡਮਿਸ਼ਨ ਨਹੀਂ ਮਿਲਦਾ ਫਿਰ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜਾਵੇ। ਐਨ ਓ ਸੀ ਨਹੀਂ ਮਿਲਿਆ, ਇਸ ਕਰਕੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਨਹੀਂ ਸਕੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਨਹੀਂ ਸਕੇ, ਇਸ ਕਰਕੇ ਕਾਨੂੰਨ ਲਾਗੂ ਨਹੀਂ ਹੋ ਸਕਿਆ। ਇਸ ਕਰਕੇ ਕਿਉਂਕਿ ਨੋਟੀਫਿਕੇਸ਼ਨ ਹੀ ਗਲਤ ਸੀਗੀ।
ਔਜ਼ਾਰ ਟੀਵੀ ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਬੱਚਿਆਂ ਦੀ ਪੜ੍ਹਾਈ ਅਗਰ ਜੇ ਮੰਤਰੀਆਂ ਦੇ ਗਲ ਦੀ ਹੱਡੀ ਬਣ ਜਾਵੇ ਤਾਂ ਮੁਸੀਬਤ ਬਹੁਤ ਵੱਡੀ ਬਣ ਜਾਂਦੀ ਹੈ। ਜਦੋਂ ਇਸ ਮੁੱਦੇ ਨੂੰ ਬਾਦਲ ਸਾਹਿਬ ਵੀ ਨਹੀਂ ਚੁੱਕ ਸਕੇ, ਕੈਪਟਨ ਸਾਹਿਬ ਵੀ ਨਹੀਂ ਚੁੱਕ ਸਕੇ, ਤਾਂ ਸੁਖਪਾਲ ਸਿੰਘ ਖਹਿਰਾ ਵੀ ਚੁੱਕਦੇ ਨੇ। ਮੈਂ ਗੱਲ ਕਰ ਰਿਹਾ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਤੁਹਾਡੇ ਬੱਚੇ ਫ੍ਰੀ ਪੜ੍ਹ ਸਕਦੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਪਰ ਜਦੋਂ ਇਹ ਮੁੱਦਾ ਹੀ ਨਹੀਂ ਚੁੱਕਿਆ ਗਿਆ, ਦਬਾਇਆ ਜਾਵੇ, ਜਿਹੜਾ ਕਰੋੜਾਂ ਦਾ ਘਾਟਾ ਕਿਹਨੂੰ ਪੈ ਰਿਹਾ, ਇਹ ਵੀ ਗੱਲਬਾਤ ਕਰਾਂਗੇ। ਇਸ ਮੁੱਦੇ ਨੂੰ ਚੁੱਕਿਆ ਸਾਡੇ ਨਾਲ ਓਂਕਾਰਨਾਥ ਜੀ ਨੇ ਤੇ ਕਿਰਪਾਲ ਸਿੰਘ ਜੀ ਨੇ। ਅਸੀਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਬੱਚਿਆਂ ਦੇ ਨਾਲ ਇਹ ਖਿਲਵਾੜ ਕਿਉਂ ਹੋ ਰਹੀ ਹੈ। ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਅੱਠਵੀਂ ਤੱਕ ਪ੍ਰਾਈਵੇਟ ਸਕੂਲ ਐਡਮਿਸ਼ਨ ਕਿਉਂ ਨਹੀਂ ਦੇ ਰਹੇ? ਪੰਜਾਬ ਸਰਕਾਰ ਦੀ ਕੀ ਨਲਾਇਕੀ ਹੈ? ਭਾਵੇਂ ਉਸ ਵੇਲੇ ਅਕਾਲੀ ਦਲ ਸੀਗਾ, ਕਾਂਗਰਸ ਸੀਗੀ, ਭਾਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ। ਓਂਕਾਰ ਸਰ, ਪਹਿਲਾਂ ਤਾਂ ਇਸ ਬਾਰੇ ਦੱਸਣ ਦੀ ਕੋਸ਼ਿਸ਼ ਕਰੋ ਕਿ ਸਰਕਾਰ ਦਾ ਫੇਲੀਅਰ ਕੀ ਹੈ, ਕਿ ਸਰਕਾਰ ਕਿਉਂ ਨਹੀਂ ਗਰੀਬ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨਾ ਪਾ ਰਹੀ?
ਆ ਇਹਦੇ ਵਿੱਚ ਜਿਹੜਾ ਮੁੱਖ ਕਾਰਨ ਇਹ ਹੈਗਾ, ਉਹਨੂੰ ਸਮਝਣ ਦੀ ਲੋੜ ਹੈ। ਉਹ ਇਹ ਹੈਗਾ ਕਿ ਦੋ ਹਜ਼ਾਰ ਨੌਂ ਦੇ ਵਿੱਚ ਪਾਰਲੀਮੈਂਟ ਜਿਹੜੀ ਇੰਡੀਆ ਦੀ ਹੈ, ਪਾਰਲੀਮੈਂਟ ਆਫ ਇੰਡੀਆ ਨੇ ਕਾਨੂੰਨ ਪਾਸ ਕੀਤਾ ਜਿਹਨੂੰ ਕਹਿੰਦੇ Right of Children for Free and Compulsory Education। ਇਹ ਅਗਸਤ ਦੋ ਹਜ਼ਾਰ ਨੌਂ ਦੇ ਵਿੱਚ ਪਾਸ ਹੋਇਆ। ਇਹ ਲਾਗੂ ਹੋਣਾ ਸੀਗਾ ਇੱਕ ਅਪ੍ਰੈਲ ਦੋ ਹਜ਼ਾਰ ਦਸ ਤੋਂ, ਤੇ ਉਹਦੇ ਲਈ ਕਿਉਂ- ਕਿਉਂਕਿ ਪਾਰਲੀਮੈਂਟ ਨੇ ਕਾਨੂੰਨ ਪਾਸ ਕੀਤਾ ਹੈ, ਤਾਂ ਮਤਲਬ ਸਾਰੇ ਜਿਹੜੇ ਦੇਸ਼ ਦੇ ਸੂਬੇ ਹੈਗੇ ਆ, ਰਾਜ ਹੈਗੇ ਆ ਔਰ ਰਾਜਧਾਨੀਆਂ ਹੈਗੀਆਂ ਔਰ ਜਿਹੜੇ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈਗੇ, ਜਿਵੇਂ ਕਿ ਯੂਨੀਅਨ ਟੈਰੀਟਰੀ ਜਿਹਨੂੰ ਕਹਿੰਦੇ, ਜਿਵੇਂ ਕਿ ਚੰਡੀਗੜ੍ਹ ਹੋ ਗਈ, ਆਪਣੀ ਗੋਆ ਹੋ ਗਈ ਔਰ ਇਹ ਦਿੱਲੀ ਹੋ ਗਈ, ਉਹਦੇ ਵਿੱਚ ਜਿੰਨੇ ਵੀ ਰਾਜ ਔਰ ਸੂਬੇ ਔਰ ਯੂਟੀ ਜਿਹੜੀਆਂ ਸੀ, ਉਹਨਾਂ ਵਿੱਚ ਲਾਗੂ ਹੋਣਾ ਸੀਗਾ। ਔਰ ਕਿਸੇ ਵੀ ਕਾਨੂੰਨ ਨੂੰ ਪਾਸ ਕਰਨ ਦੇ ਲਈ, ਇੰਪਲੀਮੈਂਟ ਕਰਨ ਦੇ ਲਈ, ਉਹਨੂੰ ਲਾਗੂ ਕਰਨ ਦੇ ਲਈ ਨਿਯਮ ਬਣਾਉਣੇ ਹੁੰਦੇ ਆ। ਔਰ ਜਿਹੜੀ ਇਹਨਾਂ ਦੀ ਸੈਕਸ਼ਨ ਅਠੱਤੀ ਸੀਗਾ ਰਾਈਟ ਟੂ ਐਜੂਕੇਸ਼ਨ ਐਕਟ ਦਾ, ਉਹਦੇ ਮੁਤਾਬਕ ਸਾਰੇ ਰਾਜਾਂ ਨੇ ਅ, ਨਿਯਮ ਬਣਾਉਣੇ ਸੀਗੇ। ਤੇ ਪੰਜਾਬ ਜਿਹੜੇ ਸਰਕਾਰ ਹੈ, ਇਹਨਾਂ ਨੇ ਅ, ਜਿਹੜਾ ਇਹ ਸੈਕਸ਼ਨ ਹੈਗਾ ਅ, ਅਠੱਤੀ ਆ, ਉਹਦੇ ਮੁਤਾਬਕ ਆਪਣੇ ਰੂਲ ਜਿਹੜੇ ਬਣਾਏ। ਰੂਲ ਇੱਕ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਬਣਾਏ, ਡੇਢ ਸਾਲ ਬਾਅਦ ਇਹਨਾਂ ਨੇ ਬਣਾਏ ਰੂਲ। ਦਸ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਨੋਟੀਫਿਕੇਸ਼ਨ ਇਹਨਾਂ ਨੇ ਕੀਤੀ ਜਾਰੀ ਔਰ ਨੋਟੀਫਿਕੇਸ਼ਨ ਜਿਹੜੀ ਉਹ ਡਿਫੈਕਟਿਵ ਜਾਰੀ ਕੀਤੀ ਔਰ ਇਲੀਗਲ ਕੀਤੀ ਔਰ ਅਨਕਨਸਟੀਟਿਊਸ਼ਨਲ ਸੀਗੀ, ਕਿਉਂਕਿ ਕਿਸੇ ਵੀ ਕਾਨੂੰਨ ਨੂੰ ਲਾਗੂ ਕਰਨ ਦੇ ਲਈ ਜਦੋਂ ਅਸੀਂ ਕਾਨੂੰਨ ਬਣਾਉਂਦੇ ਹਾਂ ਤੇ ਉਹਨੂੰ ਅਸੀਂ ਬੇਸਿਕਲੀ ਲਾਗੂ ਕਰਨ ਲਈ ਕਾਨੂੰਨ ਬਣਾਉਂਦੇ ਹਾਂ, ਔਰ ਪੰਜਾਬ ਸਰਕਾਰ ਨੇ ਬਿਲਕੁਲ ਉਲਟਾ ਕੀਤਾ। ਉਲਟਾ ਕਿਵੇਂ ਕੀਤਾ, ਉਹਨੂੰ ਵੀ ਅੰਡਰਸਟੈਂਡ ਕਰਨ ਦੀ ਲੋੜ ਹੈਗੀ ਆ। ਉਲਟਾ ਇਸ ਤਰ੍ਹਾਂ ਕੀਤਾ ਕਿ ਉਹ ਕਹਿੰਦੇ ਜੀ ਜਿਹੜਾ ਇਹ ਲਾਗੂ ਕਰਨਾ ਆ ਤੇ ਇਹਦੇ ਲਈ ਪਹਿਲਾਂ ਤੁਸੀਂ ਨਾ ਇਹ ਸਰਕਾਰੀ ਸਕੂਲ ਦੇ ਵਿੱਚ ਬੱਚਾ ਜਾਵੇ, ਜੇ ਸਰਕਾਰੀ ਸਕੂਲ ਦੇ ਵਿੱਚ ਉਹਨੂੰ ਐਡਮਿਸ਼ਨ ਨਹੀਂ ਮਿਲਦਾ, ਫਿਰ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜਾਵੇ। ਇਹਦਾ ਮਤਲਬ ਇਹ ਹੈ ਕਿ ਕਿ ਉੱਥੇ ਜਿਵੇਂ ਕਿ ਆਪਣੇ ਐਮ ਬੀ ਬੀ ਐਸ ਦੀਆਂ ਸੀਟਾਂ ਹੁੰਦੀਆਂ ਜਾਂ ਲਾਅ ਦੀਆਂ ਹੁੰਦੀਆਂ ਜਾਂ ਇੰਜੀਨੀਅਰਿੰਗ ਸੀਟਾਂ ਹੁੰਦੀਆਂ ਜਾਂ ਐਮ ਬੀ ਏ ਦੀਆਂ ਸੀਟਾਂ ਹੁੰਦੀਆਂ, ਉਹ ਕੋਈ ਤੀਹ ਜਾਂ ਚਾਲੀ ਜਾਂ ਪੰਜਾਹ ਤਾਂ ਫਿਕਸ ਕੀਤੀਆਂ ਨਹੀਂ ਹੈ। ਜਿਵੇਂ ਕਿ ਸਕੂਲਾਂ ਵਿੱਚ ਜ਼ਰੂਰ ਫਿਕਸ ਕੀਤੀਆਂ ਕਿ ਬਈ ਤੁਸੀਂ ਤੀਹ ਬੱਚੇ ਹੋਣ ਇੱਕ ਟੀਚਰ ਹੋਵੇ ਜਾਂ ਪੈਂਤੀ ਬੱਚੇ ਹੋਣ ਇੱਕ ਟੀਚਰ ਹੋਵੇ। ਉਹ ਤਾਂ ਲਾਗੂ ਨਹੀਂ ਕੀਤਾ। ਲਾਗੂ ਕੀ ਕਿਉਂ ਨਹੀਂ ਕੀਤਾ, ਉਹਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ। ਉਹ ਕੀ ਹੈਗਾ ਕਿ ਵੀ ਇਹ ਪੈਂਤੀ ਬੱਚੇ ਵੀ ਦਾਖਲ ਕਰਦੇ, ਚਾਲੀ ਵੀ ਕਰਦੇ, ਪੰਜਾਹ ਵੀ ਕਰਦੇ, ਸੱਠ ਵੀ ਕਰਦੇ, ਸੱਤਰ ਵੀ ਕਰਦੇ ਆ। ਉਹ ਜਿਹੜਾ ਵੀ ਬੱਚਾ ਸਕੂਲ ਦੇ ਵਿੱਚ ਆਇਆ, ਸਾਰਿਆਂ ਨੂੰ ਇਹਨਾਂ ਨੇ ਦਾਖਲ ਕਰ ਲਿਆ। ਜਦੋਂ ਸਾਰਿਆਂ ਨੂੰ ਦਾਖ- ਦਾਖਲ ਕਰ ਲਿਆ ਤਾਂ ਇਸ ਕਰਕੇ ਕੋਈ ਲਿਮਟ ਨਹੀਂ ਸੀ ਸੀਟਾਂ ਤੇ, ਇਸ ਕਰਕੇ ਕਿਸੇ ਵੀ ਬੱਚੇ ਨੂੰ ਐਨ ਓ ਸੀ ਨਹੀਂ ਮਿਲਿਆ। ਐਨ ਓ ਸੀ ਨਹੀਂ ਮਿਲਿਆ, ਇਸ ਕਰਕੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਨਹੀਂ ਸਕੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਨਹੀਂ ਸਕੇ, ਇਸ ਕਰਕੇ ਕਾਨੂੰਨ ਲਾਗੂ ਨਹੀਂ ਹੋ ਸਕਿਆ। ਇਸ ਕਰਕੇ ਕਿਉਂਕਿ ਨੋਟੀਫਿਕੇਸ਼ਨ ਹੀ ਗਲਤ ਸੀਗੀ ਤੇ ਨੋਟੀਫਿਕੇਸ਼ਨ ਗਲਤ ਹੋਣ ਕਰਕੇ ਇਸ ਕਾਨੂੰਨ ਦੀਆਂ ਜਿਹੜੀਆਂ ਜਿਹਨੂੰ ਕਹਿੰਦੇ ਆ ਬਈ ਇੱਕ ਧੱਜੀਆਂ ਉੱਡ ਗਈਆਂ, ਵਾਇਲੇਸ਼ਨ ਹੋ ਗਈ ਔਰ ਇਹ ਕਾਨੂੰਨ ਲਾਗੂ ਹੀ ਨਹੀਂ ਹੋਇਆ ਪੰਜਾਬ ਦੇ ਵਿੱਚ। ਔਰ ਜਿਸ ਕਰਕੇ ਜਿਹੜੀ ਜਿਹਨੂੰ ਕਹਿੰਦੇ ਕਿ Intellectual genocide.
ਜੀ, ਇਸ ਦੇ ਵਿੱਚ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਸਰ, ਕਿਰਪਾਲ ਸਰ, ਕਿ ਧੱਜੀਆਂ ਬਾਦਲ ਸਾਹਿਬ ਨੇ ਉਡਾਈਆਂ ਜਾਂ ਫਿਰ ਇਹ ਕੈਪਟਨ ਸਾਹਿਬ ਨੇ ਉਡਾਈਆਂ? ਉੱਤੇ ਫਿਰ ਆਵਾਜ਼ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੀ ਚੱਕੀ, ਪ੍ਰੈਸ ਕਾਨਫਰੰਸ ਵੀ ਕੀਤੀ ਇਸ ਦੇ ਉੱਤੇ ਕਿ ਇਸ ਤਰੀਕੇ ਨਾਲ ਜਵਾਕਾਂ ਨਾਲ ਧੱਕਾ ਹੋ ਰਿਹਾ। ਫਿਰ ਧੱਜੀਆਂ ਕਿਹਨੇ ਉਡਾਤੀਆਂ, ਬਾਦਲ ਸਾਹਿਬ ਨੇ ਉਡਾਈਆਂ ਕਿ ਫਿਰ ਕੈਪਟਨ ਸਾਹਿਬ ਨੇ?
ਦੇਖੋ, ਧੱਜੀਆਂ ਤਾਂ ਉਡਾਈਆਂ ਬਾਦਲ ਸਾਹਿਬ ਦੀ ਸਰਕਾਰ ਨੇ, ਪਰ ਸੋਧ ਕੈਪਟਨ ਸਾਹਿਬ ਦੀ ਸਰਕਾਰ, ਕਾਂਗਰਸ ਦਾ ਬਣਾਇਆ ਹੋਇਆ ਕਾਨੂੰਨ ਕਾਂਗਰਸ ਸਰਕਾਰ ਵੀ ਲਾਗੂ ਨਹੀਂ ਕਰ ਪਾਈ ਤੇ ਹਾਲ ਤੱਕ ਆਮ ਆਦਮੀ ਪਾਰਟੀ ਨੇ ਵੀ ਇਸ ਪਰ ਕੋਈ ਧਿਆਨ ਨਹੀਂ ਦਿੱਤਾ, ਅੱਜ ਤੱਕ ਸੋਧ ਨਹੀਂ ਕਰ ਪਾਈ।
ਹੂੰ ਹੂੰ
ਇਹਨੂੰ ਵੀ ਦੋ ਸਾਲ ਲਗਭਗ ਹੋਣ ਵਾਲੇ ਆ।
ਜੀ, ਤੁਹਾਨੂੰ ਕੀ ਲੱਗਦਾ ਜਿਵੇਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਆਵਾਜ਼ ਚੁੱਕੀ ਸੀਗੀ, ਉਹਨਾਂ ਨੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਪ੍ਰੈਸ ਕਾਨਫਰੰਸ ਕੀਤੀ, ਤਾਂ ਪਤਾ ਨਹੀਂ ਖਹਿਰਾ ਨੇ ਆਪ ਛੱਡਤਾ ਉੱਥੋਂ, ਫਿਰ ਜਦੋਂ ਪ੍ਰਧਾਨ ਸੀਗੇ, ਵਿਰੋਧੀ ਧਿਰ ਨੇਤਾ ਸੀਗੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇਸ ਤਰੀਕੇ ਨਾਲ ਕਾਰਵਾਈ ਕਰ ਦਿੱਤੀ, ਫਿਰ ਉਹਨਾਂ ਨੇ ਆਵਾਜ਼ ਚੁੱਕੀ ਸੀ, ਫਿਰ ਉਹਨਾਂ ਨੂੰ ਇਸ ਚੀਜ਼ ਦਾ ਖਮਿਆਜ਼ਾ ਕਿਵੇਂ ਭੁਗਤਣਾ ਪਿਆ?
ਦੇਖੋ, ਇਹ ਮੈਨੂੰ ਨਹੀਂ ਪਤਾ ਵੀ ਕਾਰਨ ਤਾਂ ਕੋਈ ਵੀ ਹੋ ਸਕਦਾ ਹੈ, ਪਰ ਹੋਰ ਕਿਸੇ ਪੋਲੀਟੀਕਲ ਲੀਡਰ ਨੇ ਆਵਾਜ਼ ਨਹੀਂ ਚੱਕੀ। ਓਨਲੀ ਸੁਖਪਾਲ ਖਹਿਰਾ ਜਦੋਂ ਲੀਡਰ ਆਫ the opposition ਸੀ, ਉਹਨੇ ਆਵਾਜ਼ ਇਹ ਚੁੱਕੀ ਸੀ।
ਹੂੰ
ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ ਵੀ ਮਤਲਬ ਇਸ ਇਸ਼ੂ ਪਰ ਉਹਨਾਂ ਨੇ ਪੂਰੇ ਜ਼ੋਰ ਸ਼ੋਰ ਨਾਲ ਚੁੱਕੀ ਸੀ।
ਹੂੰ ਹੂੰ ਮਤਲਬ ਇਸ ਦੇ ਵਿੱਚ ਜਿਵੇਂ ਉਹਨਾਂ ਨੇ ਆਵਾਜ਼ ਚੁੱਕੀ, ਤੁਹਾਨੂੰ ਕੀ ਲੱਗਦਾ ਇਹ ਚੀਜ਼ਾਂ ਹੋ ਗਈਆਂ, ਬੱਚਿਆਂ ਨੂੰ ਹਨੇਰੇ ਦੇ ਵਿੱਚ ਰੱਖਿਆ ਜਾ ਰਿਹਾ?
ਹਾਂ,
ਅਗਰ ਜੇ ਕੋਈ ਬੱਚਾ ਜਾ ਵੀ ਰਿਹਾ ਸਕੂਲ ਦੇ ਵਿੱਚ ਐਡਮਿਸ਼ਨ ਲੈਣ Private ਸਕੂਲ ਦੇ ਵਿੱਚ ਕਿ ਮੇਰਾ ਅਧਿਕਾਰ ਹੈ ਕਾਨੂੰਨਨ ਤੌਰ ਤੇ ਮੈਂ ਐਡਮਿਸ਼ਨ ਲੈ ਸਕਦਾ, ਜਿਵੇਂ ਤੁਸੀਂ ਬੁੱਕ ਚੱਕੀ ਹੋਈ ਆ the right of children to free and compulsory education act ਦੋ ਹਜ਼ਾਰ ਨੌ ਦਾ, ਤੇ ਉਹ ਫਿਰ Private ਸਕੂਲ ਵਾਲੇ ਤਾਂ ਪੁੱਠਾ ਮੋੜ ਦੇਣਗੇ ਕਿ ਤੁਹਾਡੇ ਸਰਕਾਰ ਹੀ ਨਹੀਂ ਇਸ ਤਰੀਕੇ ਨਾਲ ਕਰ ਰਹੀ, ਵੀ ਤੁਸੀਂ ਜਾਓ, ਜੇ ਸਰਕਾਰ ਕਰੇਗੀ ਅਸੀਂ ਕਰ ਦਾਂਗੇ।
ਦੇਖੋ, ਵੈਸੇ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਹਾਲ ਬਹੁਤਿਆਂ ਨੂੰ ਪਤਾ ਹੀ ਨਹੀਂ।
ਹੂੰ
ਉਹ ਤਾਂ ਵਿਚਾਰੇ ਬਹੁਤ ਲੇਬਰ ਕਲਾਸ ਦੇ, ਜਿਨ੍ਹਾਂ ਨੂੰ ਪਤਾ ਨਹੀਂ ਹੈ ਵੀ ਸਾਡਾ ਅਧਿਕਾਰ ਹੈ ਇਹ, ਠੀਕ ਹੈ ਨਹੀਂ, ਰਾਈਟ ਹੈ ਸਾਡਾ ਫੰਡਾਮੈਂਟਲ ਰਾਈਟ, ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ।
ਹੂੰ
ਉਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ। ਇਹਨਾਂ ਕੋਲ ਪ੍ਰੈਸ ਪ੍ਰੈਸ ਹੈਗੀ ਹੈ, ਠੀਕ ਹੈ ਨਹੀਂ, ਉਹਨੂੰ ਦੱਸਣਾ ਬਣਦਾ ਸੀ। ਪਹਿਲਾਂ ਇਹ ਨੋਟੀਫਿਕੇਸ਼ਨ 'ਚ ਸੋਧ ਕਰਕੇ ਤਾਂ ਹੀ ਹੋਣਗੇ ਨਾ। ਜਦ ਸਰਕਾਰ ਇਹ ਡਿੱਕਾ ਉਡਾਉਣ ਚਾਹੁੰਦੀ ਹੈ, ਉਹੀ ਨਹੀਂ ਚਾਹੁੰਦੇ ਵੀ ਗਰੀਬ ਬੱਚੇ ਵਧੀਆ ਮਿਆਰੀ ਸਿੱਖਿਆ ਲੈ ਕੇ, ਕੁਆਲਿਟੀ ਐਜੂਕੇਸ਼ਨ ਲੈ ਕੇ ਆਈ ਏ ਐਸ ਅਫਸਰ, ਡਾਕਟਰ, ਇੰਜੀਨੀਅਰ, ਜੱਜ ਬਣ ਸਕਣ। ਉਹ ਚਾਹੁੰਦੇ ਨਹੀਂ ਹੈਗੇ। ਉਹ ਇਹੀ ਚਾਹੁੰਦੇ ਵੀ ਇਹ ਦਿਹਾੜੀਦਾਰ ਰਹਿਣ ਵਿਚਾਰੇ, ਉਹਦੇ ਤਾਂ ਪਰ ਕਤਰ ਤੇ।
ਹੂੰ ਹੂੰ ਜੀ, ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧੱਜੀਆਂ ਉਡਾਤੀਆਂ, ਜਿਸ ਤਰੀਕੇ ਨਾਲ ਭਾਵੇਂ ਕੈਪਟਨ ਸਾਹਿਬ ਸੀਗੇ ਭਾਵੇਂ ਬਾਦਲ ਸਾਹਿਬ ਸੀਗੇ, ਫਿਰ ਉਹ ਧੱਜੀਆਂ ਉਡਾਈਆਂ ਹੋਈਆਂ ਹੁਣ ਇਕੱਠੀਆਂ ਕਰਨਗੇ ਭਗਵੰਤ ਮਾਨ ਸਾਹਿਬ, ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋਈਆਂ ਨੇ, ਭਾਵੇਂ ਨੋਟੀਫਿਕੇਸ਼ਨ ਦੇ ਵਿੱਚ ਸੋਧ ਕੀਤੀ ਜਾਵੇ ਕਿ ਬੱਚਿਆਂ ਨੂੰ ਅਧਿਕਾਰ ਹੈ, ਇਹਨਾਂ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ।
ਹਾਂ, ਇਹ ਹੈ ਚੱਕਰ, ਤਾਂ ਕਿ ਉੱਚੀ ਉਡਾਰੀ ਉਹਨਾਂ ਭਰ ਸਕਣ।
ਪਰ ਉਹ ਤਾਂ ਇੱਕ ਪਾਸੇ ਇਹ ਵੀ ਕਹਿੰਦੇ ਨੇ ਕਿ ਅਸੀਂ ਸਰਕਾਰੀ ਸਕੂਲ ਹੀ ਐਵੇਂ ਦੇ ਬਣਾ ਦੇਣਗੇ, Private ਸਕੂਲ ਵਾਲੇ ਬੱਚੇ ਉੱਥੇ ਪੜ੍ਹਿਆ ਕਰਨਗੇ ਸਰਕਾਰੀ 'ਚ।
ਇਹਦੇ ਵਿੱਚ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਹਾਲਾਂਕਿ ਇਹ ਜਦੋਂ ਦੋ ਹਜ਼ਾਰ ਨੌ ਦੇ ਵਿੱਚ ਕਾਨੂੰਨ ਬਣਿਆ, ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗਵਰਨਮੈਂਟ ਸੀਗੀ ਤੇ ਦਸ ਸਾਲ ਉਹ ਸਰਕਾਰ ਰਹੀ, ਉਹਨਾਂ ਨੇ ਲਾਗੂ ਨਹੀਂ ਕੀਤਾ।
ਹੂੰ
ਉਹਨਾਂ ਨੇ ਤਾਂ ਉਹਨਾਂ ਦੀ ਜਿਹੜੀ ਕਿ ਮੁੱਖ ਗਲਤੀ ਤਾਂ ਉਹਨਾਂ ਦੀ ਆ, ਉਹਨਾਂ ਨੇ ਇਹਦੇ ਵਿੱਚ ਜਿਹਨੂੰ ਕਹਿੰਦੇ ਕਿ ਬਹੁਤ ਗਲਤ ਕੰਮ ਕੀਤਾ ਔਰ ਕੇਂਦਰ ਦਾ ਬਣਾਇਆ ਹੋਇਆ ਕਾਨੂੰਨ ਉਹਨੂੰ ਲਾਗੂ ਨਹੀਂ ਕੀਤਾ ਔਰ ਬਲਕਿ ਉਹਦੇ ਵਿੱਚ ਲਾਗੂ ਕਰਨ ਦੇ ਵਿੱਚ ਅੜਿੱਕੇ ਡਾਏ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੀ ਗਵਰਨਮੈਂਟ ਆ ਗਈ, ਉਹਨਾਂ ਨੇ ਵੀ ਲਾਗੂ ਨਹੀਂ ਕੀਤਾ। ਉਸ ਤੋਂ ਬਾਅਦ ਇਸ ਸਰਕਾਰ ਨੂੰ ਵੀ ਆਇਆਂ ਨੂੰ ਦੋ ਸਾਲ ਹੋ ਗਏ ਤਕਰੀਬਨ, ਹੈ ਜੀ। ਔਰ ਕਹਿਣ ਦਾ ਭਾਵ ਇਹ ਹੈ ਕਿ ਚਾਹੇ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਅਕਾਲੀ ਗਵਰਨਮੈਂਟ ਹੋਵੇ, ਬੀਜੇਪੀ ਸਰਕਾਰ ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਇਹ ਤਾਂ ਜਦੋਂ ਕਾਨੂੰਨ ਦੀ ਗੱਲ ਹੈ, ਜਦੋਂ ਕਾਨੂੰਨ ਬਣ ਗਿਆ, ਕਾਨੂੰਨ ਬਣ ਗਿਆ, ਅਗਰ ਕੋਈ ਬਿਜਲੀ ਤੁਸੀਂ ਫ੍ਰੀ ਕੀਤੀ ਹੈ ਕਿਸਾਨਾਂ ਲਈ, ਜਾਂ ਕੋਈ ਪੜ੍ਹਾਈ ਦੇ ਵਿੱਚ ਕੋਈ ਹੋਰ ਚੀਜ਼ ਹੈ, ਜਾਂ ਜਾਂ ਹੋਰ ਆਪਣੇ ਬ- ਬੱਸਾਂ ਦੀ ਫ੍ਰੀ ਕੀਤੀ ਹੈ, ਜਾਂ ਸ਼- ਸ਼ਗਨ ਸਕੀਮ ਹੈਗੀ ਹੈ, ਜਾਂ ਕੋਈ ਹੋਰ ਸਕੀਮ ਹੈ, ਉਹ ਤਾਂ ਚਾਹੇ ਜਿਹੜੀ ਮਰਜ਼ੀ ਸ- ਸਰਕਾਰ ਆਵੇ, ਉਹ ਤਾਂ ਅੱਜ ਤੱਕ ਵੀ ਲਾਗੂ ਹੈ। ਤਾਂ ਇਹ ਵੀ ਇਹ ਸ- ਸਰਕਾਰਾਂ ਜਦੋਂ ਕਾਨੂੰਨ ਬਣ ਗਿਆ, ਉਹ ਤਾਂ ਸਾਰੀਆਂ ਸ- ਸਰਕਾਰਾਂ ਲਾਗੂ ਕਰਦੀਆਂ। ਉਹ ਤਾਂ ਸਰਕਾਰ ਤਾਂ ਸਰਕਾਰ ਹੁੰਦੀ ਹੈ, ਚਾਹੇ ਇਹ ਸਰਕਾਰ ਹੋਵੇ, ਬੀ ਹੋਵੇ, ਸੀ ਹੋਵੇ, ਉਹਨਾਂ ਤਾਂ ਕਾਨੂੰਨ ਲਾਗੂ ਕਰਨਾ ਹੁੰਦਾ ਹੈ।
ਸਰ, ਇਹ ਜਿਹੜਾ ਇਹ ਜਿਹੜਾ-
ਤੇ ਇਹਨਾਂ ਲਾਗੂ ਨਹੀਂ ਕੀਤਾ। ਹੁਣ ਦਿੱਲੀ ਦੇ ਵਿੱਚ ਮੈਂ ਜ਼ਿਕਰ ਕਰਨਾ ਚਾਹੁੰਦਾ, ਬਹੁਤ ਮਹੱਤਵਪੂਰਨ ਜਿਹੜੀ ਗੱਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਹੈ, ਉਹ ਤੀਜੀ ਵਾਰੀ ਸ- ਸਰਕਾਰ ਬਣੀ ਹੈ। ਇਹੀ ਕਾਨੂੰਨ ਦਿੱਲੀ ਸਰਕਾਰ ਅ, ਦਿੱਲੀ ਦੇ ਵਿੱਚ ਲਾਗੂ ਹੈ, ਇਸੇ ਪਾਰਟੀ ਇਹਨੂੰ ਲਾਗੂ ਕਰ ਰਹੀ ਹੈ। ਉਸੇ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਉਹ ਪੰਜਾਬ ਦੇ ਵਿੱਚ ਲਾਗੂ ਨਹੀਂ ਕਰ ਰਹੀ।
ਇਸ ਦੇ ਵਿੱਚ ਇਹ ਵੀ ਹੈ।
ਤੇ ਇਹ ਤਾਂ ਉਹਨਾਂ ਦੀ ਬੇਈਮਾਨੀ ਲੱਗਦੀ, ਬੜੀ ਕਲੀਅਰ ਵੀ ਬੇਈਮਾਨੀ ਹੈ ਕਿ ਅਸੀਂ ਲਾਗੂ ਨਹੀਂ ਕਰਨਾ। ਬੜੀਆਂ ਚਿੱਠੀਆਂ ਲਿਖੀਆਂ, ਬੜੇ ਧਰਨੇ ਲੱਗੇ, ਮੀਡੀਆ ਦੇ ਵਿੱਚ ਮ- ਮਸਲਾ ਉੱਠਿਆ, ਟੀਵੀ ਤੇ ਉੱਠਿਆ, ਅਖਬਾਰਾਂ ਦੇ ਵਿੱਚ ਲਿਖਿਆ ਗਿਆ, ਔਰ ਉਹਨਾਂ ਨੂੰ ਪਤਾ ਸੀ, ਪਤਾ ਨਹੀਂ ਕਿੰਨੀਆਂ ਚਿੱਠੀਆਂ ਲਿਖੀਆਂ, ਬੜਾ ਆ, ਸਾਰੇ ਪੀ ਐਮ ਸਾਹਿਬ ਨੂੰ ਲਿਖੀ, ਰਾਸ਼ਟਰਪਤੀ ਨੂੰ ਲਿਖੀ, ਮੁੱਖ ਮੰਤਰੀ ਨੂੰ ਲਿਖੀ, ਗਵਰਨਰ ਸਾਹਿਬ ਨੂੰ ਲਿਖੀ, ਸਾਰੇ ਬੰਦਿਆਂ ਨੂੰ ਚਿੱਠੀਆਂ ਲਿਖੀਆਂ, ਸਾਰੇ ਜਿੰਨੇ ਅਧਿਕਾਰੀ ਹੈ, ਸਾਰੇ ਸ- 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 ਜਿੰਨੇ ਵੀ ਅਧਿਕਾਰੀ ਹੈ, ਜਿੰਨੀਆਂ ਵੀ ਸ- ਸੰਵਿਧਾਨਕ ਪੋਸਟਾਂ ਨੇ, ਐਜੂਕੇਸ਼ਨ ਮਿਨਿਸਟਰ ਹੋਵੇ, ਚੀਫ ਸੈਕਟਰੀ ਹੋਵੇ, ਮੁੱਖ ਮੰਤਰੀ ਹੋਵੇ, ਸਾਰੇ ਲਿਖੇ, ਗਵਰਨਰ ਸਾਹਿਬ ਨੂੰ ਲਿਖੀ ਹੈ। ਲੇਕਿਨ ਅ, ਪਰਨਾਲਾ ਉੱਥੇ ਦਾ ਉੱਥੇ ਹੀ ਹੈ, ਕੋਈ ਲਾਗੂ ਨਹੀਂ ਹੋਈ। ਔਰ ਇਹ ਲਾਗੂ ਨਾ ਹੋਣਾ ਇਹ ਬਹੁਤ ਮੰਦਭਾਗਾ ਹੈ ਔਰ ਬਹੁਤ ਹੀ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਇਹ ਪੜ੍ਹਾਈ ਦੇ ਅ, ਜਿਹੜਾ ਖੇਤਰ ਹੈ, ਪੜ੍ਹਾਈ ਵਰਗੇ ਜਿਹੜੇ ਵਿਸ਼ੇ ਆ, ਉਹਦੇ ਉੱਪਰ ਵੀ ਗੰਭੀਰ ਨਹੀਂ ਹੈਗੇ ਔਰ ਬੱਚਿਆਂ ਨੂੰ, ਗਰੀਬ ਬੱਚਿਆਂ ਦੇ ਲਈ, ਉਹਨਾਂ ਦੀ ਵਿੱਦਿਆ ਦੇ ਲਈ ਗੰਭੀਰ ਨਹੀਂ ਹੈਗੇ ਜੀ।
ਇਸ ਦੇ ਵਿੱਚ ਇਹ ਵੀ ਹੈ, ਅਰਵਿੰਦ ਕੇਜਰੀਵਾਲ ਤਾਂ ਆਪ ਕਹਿੰਦੇ ਨੇ ਦਿੱਲੀ ਦੇ ਵਿੱਚ ਕਿ ਐਜੂਕੇਸ਼ਨ ਦੇਂਗੇ, ਦਿੱਲੀ ਵਾਲੀ ਜੋ ਯਹਾਂ ਪੇ ਹੋ ਰਹੀ ਹੈ ਜੇ ਐਜੂਕੇਸ਼ਨ ਦੇਂਗੇ। ਫਿਰ ਉਹ ਐਜੂਕੇਸ਼ਨ ਦੇ ਤਾਂ ਰਹੇ, ਕਹਿੰਦੇ ਸਰਕਾਰੀ ਸਕੂਲ ਹੀ ਐਵੇਂ ਦੇ ਬਣਾ ਰਹੇ ਆ, ਕਹਿੰਦੇ ਅਸੀਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਇੱਥੇ ਪੜ੍ਹਨ। ਫਿਰ ਹੋਰ ਇਸ ਦੇ ਵਿੱਚ ਕੀ ਚਾਹੀਦਾ? ਪ੍ਰਾਈਵੇਟ ਵਾਲੇ ਸਰਕਾਰੀ 'ਚ ਪੜ੍ਹਨ ਨੂੰ ਤਿਆਰ ਨੇ।
ਪਹਿਲੀ ਗੱਲ ਤਾਂ ਇਹ ਕਿ ਜਦੋਂ ਰਾਈਟ ਟੂ ਇਕੁਐਲਿਟੀ ਦੀ ਆਪਾਂ ਗੱਲ ਕਰਦੇ ਹਾਂ, ਜੇ ਕੁ- ਅਹ ਸਾਰੇ ਸਕੂਲ ਇੱਕੋ ਜਿਹੇ ਹੈਗੇ ਆ ਤਾਂ ਫਿਰ ਇਹ ਪ੍ਰਾਈਵੇਟ ਸਕੂਲ ਬਣ- ਬਣਾਈ ਕਿਉਂ ਜਾ ਰਹੇ ਆ?
ਹੂੰ
ਪ੍ਰਾਈਵੇਟ ਸਕੂਲ ਬਣਨੇ ਨਹੀਂ ਚਾਹੀਦੇ। ਜੇ ਅਗਰ ਇਹ ਸਾਰੇ ਸਕੂਲ ਵਧੀਆ ਨੇ, ਫਿਰ ਇੱਕ ਇੱਕ ਕਾਨੂੰਨ ਇਹ ਇਹ ਵੀ ਬਣ ਜਾਣਾ ਚਾਹੀਦਾ ਕਿ ਚਾਹੇ ਉਹ ਮੰਤਰੀ ਦਾ ਬੇ- ਬੇਟਾ ਹੋਵੇ, ਚਾਹੇ ਇੱਕ ਮਜ਼ਦੂਰ ਦਾ ਬੇਟਾ ਹੋਵੇ, ਚਾਹੇ ਇਹ ਰਿਕਸ਼ੇ ਵਾਲੇ ਦਾ ਹੋਵੇ, ਚਾਹੇ ਬਿਜ਼ਨਸਮੈਨ ਦਾ ਹੋਵੇ, ਸਾਰੇ ਬੱਚੇ ਫਿਰ ਸ- ਸਰਕਾਰੀ ਸਕੂਲਾਂ ਵਿੱਚ ਪੜ੍ਹਨ।
ਹੂੰ
ਤੇ ਕਿਉਂਕਿ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹਨਾਂ ਦਾ ਫੀਸਾਂ ਬਹੁਤ ਜ਼ਿਆਦਾ ਨੇ, ਫੀਸਾਂ ਬਹੁਤ ਜ਼ਿਆਦਾ ਨੇ, ਸਿਰਫ ਅਮੀਰ ਬੱਚੇ ਪੜ੍ਹ ਸਕਦੇ ਆ ਜਾਂ ਵੱਡੇ ਜਿਹੜੇ ਅਧਿਕਾਰੀ ਉਹਨਾਂ ਦੇ ਬੱਚੇ ਪੜ੍ਹ ਸਕਦੇ ਆ, ਤੇ ਗਰੀਬ ਤਾਂ ਬੱਚਾ ਉੱਥੇ ਨਹੀਂ ਨਹੀਂ ਪੜ੍ਹ ਸਕਦਾ।
ਹੂੰ ਜੀ
ਤੇ ਗਰੀਬ ਦੇ ਬੱਚਿਆਂ ਨੂੰ ਜਿਹੜੇ ਤਾਂ ਉਹਨਾਂ ਨੂੰ ਤਾਂ ਸ- ਸਰਕਾਰੀ ਸਕੂਲਾਂ 'ਚ ਪੜ੍ਹਾ ਰਹੇ ਆ, ਲੇਕਿਨ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾ ਰਹੇ ਆ। ਇਹ ਤਾਂ ਬੜੀ ਜਿਹੜਾ ਜਿਹੜੀ ਜਿਹੜਾ ਡਿਫਰੈਂਸ ਹੈ, ਜਿਹੜਾ ਜਿਹਨੂੰ ਕਹਿੰਦੇ ਆ ਡਿਸਕ੍ਰਿਮੀਨੇਸ਼ਨ, ਉਹ ਤਾਂ ਬੜੀ ਸਪ- ਸਪਸ਼ਟ ਹੈਗੀ ਆ।
ਹੂੰ ਇਹ ਵੀ ਨਹੀਂ ਕਿਰਪਾਲ ਸਰ, ਮੈਂ ਅਖੀਰਲਾ ਸਵਾਲ ਲੈਣਾ ਚਾਹਾਂਗਾ।
ਜੇ Private ਸਕੂਲਾਂ ਦੇ ਵਿੱਚ ਵੱਡੇ ਘਰਾਂ ਦੇ ਬੱਚੇ ਪੜ੍ਹਦੇ ਹੋਣਗੇ, ਚੰਡੀਗੜ੍ਹ ਦੀ ਗੱਲ ਕਰ ਲਈਏ, ਮੋਹਾਲੀ ਦੀ ਗੱਲ ਕਰ ਲਈਏ, ਵੱਡੇ ਵੱਡੇ ਸਕੂਲ ਨੇ, ਤਾਂ ਉਹਨਾਂ ਦੇ ਵਿੱਚ ਗਰੀਬ ਬੱਚਾ ਕਿਵੇਂ ਪੜ੍ਹ ਲਏਗਾ? ਅਗਲਾ ਅਮੀਰ ਸੋ- ਸੋਚੇਗਾ ਕਿ ਮੇਰੇ ਬੱਚੇ ਦੇ ਬਰਾਬਰ ਕਿਵੇਂ ਗਰੀਬ ਦਾ ਬੱਚਾ ਬਹਿ ਜਾਏਗਾ। ਇਸ ਤਰੀਕੇ ਦਾ ਵੀ ਹੁੰਦਾ, ਕਹਿੰਦੇ ਵਿਤਕਰਾ ਕੀਤਾ ਜਾਂਦਾ ਕਈਆਂ ਥਾਂ।
ਦੇਖੋ, ਜਿਹੜੇ ਗਰੀਬ ਬੱਚੇ ਹੈ, ਜਦੋਂ Private ਸਕੂਲਾਂ 'ਚ ਦਾਖਲਾ ਨਹੀਂ ਪੰਜਾਬ 'ਚ ਹੋਇਆ, ਫਿਰ ਆਪਾਂ ਇਸ ਬਾਰੇ ਕੀ ਕਹੀਏ?
ਹੂੰ
ਪਰ ਇਹ ਜਦੋਂ ਕਾਨੂੰਨ ਬਣਿਆ, ਇਹ ਕਾਨੂੰਨ ਬਣਾਇਆ ਕਿਉਂ ਸੀ?
ਹੂੰ
ਤਾਂ ਕਿ Private ਸਕੂਲਾਂ ਦੇ ਵਿੱਚ ਜਿਹੜੇ ਗਰੀਬ ਬੱਚੇ ਵੀ ਜਾਣ, ਉਹਨੂੰ ਉਹ ਵੀ ਵਿੱਚ ਮਿਕਸ ਹੋਣ, ਬਣਾ ਸੋਸ਼ਲ ਫੈਬਰਿਕ, ਤਾਂ ਕਿ ਜੇ ਸਮਾਜਿਕ ਜਿਹੜਾ ਤਾਣਾ ਬਾਣਾ ਹੈ ਨਾ, ਉਹ ਵੀ ਸੁਲਝੇ।
ਹੂੰ ਜੀ
ਹਾਂਜੀ, ਸਮਾਜਿਕ ਮਤਲਬ ਜੋੜ ਵਾਸਤੇ।
ਜੀ ਜੀ
ਹਾਂ, ਗਰੀਬ ਬੱਚੇ ਵੀ ਅਮੀਰਾਂ ਦੇ ਬੱਚਿਆਂ ਨਾਲ, ਅਮੀਰ ਬੱਚੇ ਗਰੀਬ ਬੱਚਿਆਂ ਨਾਲ ਵਿੱਚ ਗੱਲਬਾਤ ਕਰਨਾ, ਉਹਨਾਂ ਦਾ ਇਕਜੁੱਟਤਾ ਹੋਵੇ।
ਜੀ ਜੀ ਚਲੋ, ਬਹੁਤ ਸ਼ੁਕਰੀਆ।
ਹਾਂਜੀ।
ਅ, ਕਿਰਪਾਲ ਸਰ ਸਾਡੇ ਨਾਲ ਸੀਗੇ ਤੇ ਓਂਕਾਰਨਾਥ ਜੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਅ, ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਹੈ ਗਰੀਬ ਬੱਚਿਆਂ ਨੂੰ, ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਅਣਗਹਿਲੀ ਕਰਕੇ, ਭਾਵੇਂ ਬਾਦਲ ਸਰਕਾਰ ਸੀਗੀ, ਭਾਵੇਂ ਕੈਪਟਨ ਸਰਕਾਰ ਸੀਗੀ, ਭਾਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਦੀ ਹੈਗੀ ਆ, ਇਹਨਾਂ ਦੀ ਗਲਤੀ ਕਰਕੇ ਉਹ ਬੱਚਿਆਂ ਨੂੰ ਪੜ੍ਹਾਈ ਨਹੀਂ ਮਿਲ ਰਹੀ। ਇਹਨਾਂ ਦਾ ਹੁਣ ਕਹਿਣਾ ਹੈ ਕਿ ਅਸੀਂ ਇਸ ਮੁੱਦੇ ਨੂੰ ਚੰਗੀ ਤਰ੍ਹਾਂ ਚੁੱਕਾਂਗੇ। ਪਹਿਲਾਂ ਵੀ ਚੁੱਕਿਆ ਗਿਆ, ਭਾਵੇਂ ਖਹਿਰਾ ਸਾਹਿਬ ਨੇ ਚੁੱਕਿਆ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਇਹ ਮੁੱਦਾ ਜਾਣ ਕੇ ਦਬਾਇਆ ਜਾ ਰਿਹਾ, ਤਾਂ ਕਰੋੜਾਂ ਦਾ ਇਸ ਤਰੀਕੇ ਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ ਉਹ ਕਿਹਨੂੰ ਹੋ ਰਿਹਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਕੈਮਰਾ ਸਹਿਯੋਗ ਦੇ ਸੀ ਜਗਜੀਤ, ਧੰਨਵਾਦ।